ਲੋ ਗੁਰੂ ਪਿਆਰਿਓ, ਆਓ ਇੱਕ ਇੱਕ ਪੰਕਤੀ ਪੜ੍ਹ ਕੇ ਇਸ ਦੇ ਅਰਥ ਕਰਕੇ ਸਮਝਣ ਦਾ ਯਤਨ ਕਰਦੇ ਹਾਂ ਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜੀਵਨ ਦੇ ਵਿੱਚ ਆਨੰਦ ਲੈਣ ਲਈ ਸਾਨੂੰ ਕੀ ਆਖਿਆ ਹੈ। ਆਓ ਬਾਣੀ ਨੂੰ ਪੜ੍ਹ ਕੇ ਅਰਥ ਕਰਨ ਦੇ ਯਤਨ ਕਰੀਏ। ਭਗਤਾਂ ਕੀ ਚਾਲ ਨਿਰਾਲੀ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਈ ਦੁਨੀਆ ਦੇ ਲੋਕੋ, ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਭਗਤ ਹੁੰਦੇ ਨੇ, ਉਹਨਾਂ ਦੀ ਜਿਹੜੀ ਚਾਲ ਹੁੰਦੀ ਹੈ, ਜੀਵਨ ਜਾਚ ਹੁੰਦੀ ਹੈ, ਉਹਨਾਂ ਦਾ ਜਿਹੜਾ ਜੀਵਨ ਹੁੰਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਦੁਨੀਆ ਦੇ ਨਾਲੋਂ, ਇਹ ਸੰਸਾਰ ਦੇ ਨਾਲੋਂ ਨਿਰਾਲਾ ਹੁੰਦਾ ਹੈ, ਵੱਖਰਾ ਹੁੰਦਾ ਹੈ। ਸੋ ਪਹਿਲਾਂ ਤਾਂ ਮੈਂ ਇਹ ਬੇਨਤੀ ਕਰਦੇ ਹਾਂ ਕਿ ਗੁਰਬਾਣੀ ਨੇ ਭਗਤ ਕਿਹਨੂੰ ਆਖਿਆ? ਗੁਰੂ ਪਿਆਰਿਓ, ਭਗਤ ਉਹ ਹੈ ਜਿਹਦੇ ਮਨ ਦੇ ਵਿੱਚ ਭਾਵਨਾ ਹੈ, ਸੋ ਜਿਹਦੇ ਜੀਵਨ ਦੇ ਵਿੱਚ ਗਿਆਨ ਹੈ ਔਰ ਜਿਹਦੇ ਜੀਵਨ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹਉਮੈ, ਹੰਕਾਰ, ਦਵੈਸ਼, ਤ੍ਰਿਸ਼ਨਾ, ਇਹ ਜਿੰਨੇ ਵਿਕਾਰ ਨੇ ਇਹਨਾਂ ਨੂੰ ਤਿਆਗ ਕਰਨ ਦਾ, ਸੋ ਗੁਰੂ ਪਿਆਰਿਓ, ਉਹਨਾਂ ਕੋਲ ਇਹ ਇੱਕ ਗੁਣ ਹੈ, ਉਹਨੂੰ ਭਗਤ ਆਖਿਆ ਜਾਂਦਾ ਹੈ। ਜਿਨ੍ਹਾਂ ਨੇ ਜੀਵਨ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਜਪਿਆ, ਉਹਦੇ ਹੁਕਮ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਤੁਰੇ, ਉਹਨਾਂ ਨੂੰ ਭਗਤ ਆਖਿਆ ਜਾਂਦਾ। ਆਪਣੇ ਪਿੰਡਾਂ ਸ਼ਹਿਰਾਂ ਦੇ ਵਿੱਚ ਅਸੀਂ ਉਹਨਾਂ ਲੋਕਾਂ ਨੂੰ ਵੀ ਭਗਤ ਆਖ ਦਿੰਦੇ ਹਾਂ ਜਿਹੜੇ ਦਿਮਾਗੀ ਤੌਰ 'ਤੇ ਥੋੜ੍ਹਾ ਜਿਹਾ ਅਪਸੈਟ ਹੁੰਦੇ ਨੇ, ਜਿਨ੍ਹਾਂ ਦਾ ਦਿਮਾਗ ਕੰਮ ਨਹੀਂ ਕਰਦਾ। ਪਿੰਡਾਂ ਦੇ ਵਿੱਚ ਐਸੇ ਭੋਲੇ ਲੋਕ ਨੇ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਕਈਆਂ ਨੂੰ ਚੰਗੀ ਤਰ੍ਹਾਂ ਖਾਣਾ ਨਹੀਂ ਆਉਂਦਾ, ਪੀਣਾ ਨਹੀਂ ਆਉਂਦਾ, ਕੋਈ ਉਹਨਾਂ ਨੂੰ ਲੜਾਈ ਦਾ ਨਹੀਂ, ਕੋਈ ਝਗੜੇ ਦਾ ਨਹੀਂ, ਕੋਈ ਦੁਨੀਆਂਦਾਰੀ ਦਾ ਨਹੀਂ, ਉਹ ਆਪਣੇ ਆਪ ਵਿੱਚ ਮਸਤ ਰਹਿੰਦੇ ਨੇ ਅਤੇ ਲੋਕ ਉਹਨਾਂ ਨੂੰ ਵੀ ਭਗਤ ਕਹਿ ਦਿੰਦੇ ਨੇ, ਕਿਉਂਕਿ ਉਹ ਦਿਮਾਗੀ ਤੌਰ 'ਤੇ ਅਪਸੈਟ ਹੋਣ ਕਰਕੇ ਉਹ ਆਪਣਾ ਜੀਵਨ ਇਸ ਤਰ੍ਹਾਂ ਗੁਜ਼ਾਰਦੇ ਨੇ ਜਿਵੇਂ ਉਹ ਦੁਨੀਆ ਤੋਂ ਵੱਖਰੇ ਹੀ ਹੋਣ, ਦੁਨੀਆ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੂੰ ਵੀ ਭਗਤ ਆਖਦੇ ਹਾਂ ਅਸੀਂ। ਸੋ ਗੁਰੂ ਪਿਆਰਿਓ, ਇੱਕ ਉਹ ਭਗਤ ਨੇ ਜਿਨ੍ਹਾਂ ਨੂੰ ਹੁਣ ਨਵੀਂ ਡਿਕਸ਼ਨਰੀ ਦੇ ਵਿੱਚ ਨਵਾਂ ਨਾਮ ਦਿੱਤਾ ਗਿਆ ਹੈ, ਅੰਨ੍ਹੇ ਭਗਤ, ਜਿਹੜੇ ਆਪਣੇ ਆਗੂਆਂ ਦੇ ਪਿੱਛੇ ਲੱਗ ਕੇ, ਭਾਵੇਂ ਉਹ ਧਾਰਮਿਕ ਆਗੂ ਹੋਣ, ਭਾਵੇਂ ਰਾਜਨੀਤਿਕ ਆਗੂ ਹੋਣ, ਭਾਵੇਂ ਉਹ ਸਮਾਜਿਕ ਆਗੂ ਹੋਣ, ਉਹਨਾਂ ਦੇ ਪਿੱਛੇ ਲੱਗ ਕੇ ਤੁਰਦੇ ਨੇ। ਜਿਹੜਾ ਆਗੂ ਹੈ ਉਹ ਮਾੜੇ ਰਸਤੇ 'ਤੇ ਤੁਰੇ, ਚੰਗੇ ਰਸਤੇ 'ਤੇ ਤੁਰੇ, ਇਹ ਨਹੀਂ ਵੇਖਦੇ, ਬਸ ਭੇਡ ਚਾਲ ਫੜੀ ਹੋਈ ਹੈ ਉਹਨਾਂ ਨੂੰ। ਉਹਨਾਂ ਨੂੰ ਵੀ ਭਗਤ ਆਖਿਆ ਜਾਂਦਾ, ਉਹਨਾਂ ਨੂੰ ਅੰਨ੍ਹੇ ਭਗਤ ਆਖਿਆ ਜਾਂਦਾ।
ਜਿਹੜੇ ਬਸ ਇਹੀ ਗੱਲ ਮੁੱਖ ਰੱਖਦੇ ਨੇ ਵੀ ਬਸ ਜੋ ਸਾਡੇ ਲੀਡਰ ਨੇ, ਆਗੂ ਨੇ ਕਹਿ ਦਿੱਤਾ, ਬਸ ਉਹੀ ਸਾਡੇ ਲਈ ਠੀਕ ਹੈ। ਲੀਡਰ ਭਾਵੇਂ ਖੂਹ 'ਚ ਧੱਕਾ ਦੇਵੇ, ਭਾਵੇਂ ਆਪ ਖੂਹ 'ਚ ਡਿੱਗੇ, ਭਾਵੇਂ ਮਾੜੇ ਕਰਮ ਕਰੇ, ਬਸ ਉਹਦੇ ਪਿੱਛੇ ਲੱਗ ਕੇ ਠੀਕ ਹੀ ਠੀਕ ਕਹੀ ਜਾਣਾ, ਉਹਨਾਂ ਨੂੰ ਵੀ ਭਗਤ ਆਖਿਆ ਜਾਂਦਾ, ਪਰ ਉਹਨਾਂ ਨੂੰ ਅੰਨ੍ਹੇ ਭਗਤ ਆਖਿਆ ਜਾਂਦਾ। ਸੋ ਸਤਿਗੁਰਾਂ ਦੀ ਬਾਣੀ ਨੇ ਇੱਥੇ ਜਿਹੜਾ ਗੁਰਬਾਣੀ ਦੇ ਵਿੱਚ ਭਗਤ ਆਖਿਆ, ਉਹ ਭਗਤ ਹੈ ਜਿਹੜਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਸਮਰਪਿਤ ਹੈ, ਜਿਹੜਾ ਰੱਬ ਨੂੰ, ਅਕਾਲ ਪੁਰਖ ਨੂੰ ਹਰ ਥਾਂ 'ਤੇ ਹਾਜ਼ਰ ਨਾਜ਼ਰ ਜਾਣਦਾ ਹੈ, ਉਹ ਅਸਲੀ ਭਗਤ ਹੈ। ਸੋ ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਪੰਚਮ ਪਿਤਾ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਵੀ ਭਗਤ ਆਖਿਆ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਗ੍ਰਹਿ ਵਿਖੇ ਸਤਿਕਾਰਯੋਗ ਮਾਤਾ ਬੀਬੀ ਭਾਨੀ ਜੀ ਦੀ ਕੁੱਖੋਂ ਤਿੰਨ ਬੱਚਿਆਂ ਦਾ ਜਨਮ ਹੁੰਦਾ, ਬਾਬਾ ਪ੍ਰਿਥੀ ਚੰਦ ਜੀ, ਬਾਬਾ ਮਹਾਂਦੇਵ ਜੀ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ। ਤੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਰਥਾਏ ਲਿਖਿਆ, ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ। ਹੇ ਦੁਨੀਆ ਦੇ ਲੋਕੋ, ਗੁਰੂ ਰਾਮਦਾਸ ਮਹਾਰਾਜ ਜੀ ਦੇ ਗ੍ਰਹਿ ਵਿਖੇ ਪੰਚਮ ਪਿਤਾ ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਨਮ ਲੈ ਕੇ ਆਏ ਨੇ, ਉਹ ਇੱਕ ਰੱਬ ਦੇ ਭਗਤ ਹਨ। ਗੁਰੂ ਰਾਮਦਾਸ, ਗੁਰੂ ਅਰਜਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਪਿਤਾ ਪੁੱਤਰ ਨੇ। ਸੋ ਗੁਰੂ ਪਿਆਰਿਓ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਦਾ ਜੀਵਨ ਬਾ ਕਮਾਲ ਹੈ, ਅਸੀਂ ਸਾਰੇ ਇਤਿਹਾਸ ਨੂੰ ਤੁਹਾਡੇ ਨਾਲ ਵਿਚਾਰ ਵੀ ਰਹੇ ਹਾਂ, ਪੜ੍ਹ ਵੀ ਰਹੇ ਹਾਂ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਜੇਠ ਦਾ ਮਹੀਨਾ ਚੜ੍ਹਿਆ ਹੈ, ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਕੁਰਬਾਨੀ ਦਿੱਤੀ, ਇੱਕ ਵੱਖਰਾ ਇਤਿਹਾਸ ਦੇ ਵਿੱਚ ਅਜਿਹਾ ਇਨਕਲਾਬ ਲਿਆਂਦਾ ਕਿ ਦੁਨੀਆ ਦੇ ਉੱਤੇ ਇਸ ਕੌਮ ਨੇ ਆਪਣਾ ਰਾਜ ਸਥਾਪਿਤ ਕਰ ਲਿਆ। ਸੋ ਕਹਿਣ ਦਾ ਮਤਲਬ, ਭਗਤ ਸ਼ਬਦ ਬਹੁਤ ਵੱਡਾ ਤੇ ਬਹੁਤ ਉੱਚਾ ਸ਼ਬਦ ਹੈ। ਭੱਟ ਸਾਹਿਬਾਨਾਂ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਭਗਤ ਲਿਖਿਆ। ਇੱਕ ਵਾਰ ਫੇਰ ਦੁਹਰਾ ਦਿਆਂ, ਗੁਰ ਅਰਜਨ, ਗੁਰੂ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਇੱਥੇ ਤਾਂ ਗੁਰੂ ਨਾਨਕ ਮਹਾਰਾਜ ਨੂੰ ਵੀ ਭਗਤ ਆਖਿਆ ਬਈ। ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ ਏਕ ਜਿਹੀ ਕਿਆ ਬਖਾਨੈ, ਹਾਂ ਕਹੈ ਹਾਂ ਕਹਿ ਬਲ ਬਲ ਜਾਊਂ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਭਗਤ ਨੇ। ਇਹ ਜਿਹੜੇ ਭਗਤ ਨੇ ਰੱਬ ਦੇ ਭਗਤ ਨੇ, ਅਕਾਲ ਪੁਰਖ ਦੇ ਭਗਤ ਨੇ। ਤੇ ਉੱਥੇ ਹੀ ਗੁਰੂ ਰਵਿਦਾਸ, ਗੁਰੂ ਕਬੀਰ, ਗੁਰੂ ਨਾਮਦੇਵ ਮਹਾਰਾਜ ਵਰਗੇ ਭਗਤ ਨੇ ਜਿਹੜੇ ਰੱਬ ਦੇ ਭਗਤ ਨੇ, ਪਰ ਇਹ ਸਾਰੇ ਰਹਿਬਰ ਸਾਡੇ ਸਤਿਗੁਰ ਨੇ।
ਗੁਰਬਾਣੀ ਦੇ ਵਿੱਚ ਭਗਤ ਧਰੂ ਜੀ ਨੂੰ, ਭਗਤ ਪ੍ਰਹਿਲਾਦ ਜੀ ਨੂੰ, ਭਗਤ ਧੰਨਾ ਜੀ ਨੂੰ ਕਿੰਨਾ ਵਡਿਆਇਆ ਗਿਆ ਹੈ, ਸਤਿਕਾਰਿਆ ਗਿਆ ਹੈ। ਕਿਉਂ? ਕਿਉਂਕਿ ਇਹ ਰੱਬ ਦੇ ਭਗਤ ਹੋਏ ਨੇ, ਇਹਨਾਂ ਨੇ ਆਪਣੇ ਜੀਵਨ ਦੇ ਵਿੱਚ ਰੱਬ ਨੂੰ ਪਾ ਲਿਆ, ਰੱਬ ਦਾ ਰੂਪ ਬਣ ਗਏ ਸਨ। ਸੋ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਭਗਤ ਕਿਹਨੂੰ ਆਖਿਆ ਜਾਂਦਾ। ਰੱਬ ਨੂੰ ਸਮਰਪਿਤ, ਰੱਬ ਨੂੰ ਹਾਜ਼ਰ ਨਾਜ਼ਰ ਸਮਝਣ ਵਾਲਾ, ਰੱਬ ਦੇ ਨਾਲ ਇੱਕਮਿਕ ਹੋਣ ਵਾਲਾ, ਰੱਬੀ ਗੁਣਾਂ ਨੂੰ ਜੀਵਨ ਵਿੱਚ ਧਾਰਨ ਕਰਕੇ ਜਿਉਣ ਵਾਲਾ। ਸੋ ਗੁਰੂ ਪਿਆਰਿਓ, ਸਤਿਗੁਰਾਂ ਨੇ ਉਹਨੂੰ ਭਗਤ ਆਖਿਆ ਹੈ। ਇਸੇ ਕਰਕੇ ਆਖਿਆ, ਭਗਤਾਂ ਕੀ ਚਾਲ ਨਿਰਾਲੀ। ਇਹਨਾਂ ਦੀ ਜਿਹੜੀ ਭਾਈ ਜੀਵਨ ਜਾਚ ਹੁੰਦੀ ਹੈ ਨਾ, ਇਹਨਾਂ ਦਾ ਰਹਿਣ ਬਸਹਿਣ, ਇਹਨਾਂ ਦਾ ਖਾਣਾ ਪੀਣਾ, ਇਹਨਾਂ ਦਾ ਦੁਨੀਆ ਦੇ ਵਿੱਚ ਵਿਚਰਨਾ ਵੱਖਰਾ ਹੁੰਦਾ ਹੈ। ਇਹ ਸੰਸਾਰ ਦੇ ਵਿੱਚ ਰਹਿੰਦੇ ਹੋਏ ਮੋਹ ਮਾਇਆ ਤੋਂ ਉੱਪਰ ਰਹਿੰਦੇ ਨੇ। ਇਸੇ ਕਰਕੇ ਇਹਨਾਂ ਦੀ ਜਿਹੜੀ ਚਾਲ ਹੈ, ਜੀਵਨ ਜੁਗਤੀ ਹੈ, ਉਹ ਨਿਰਾਲੀ ਭਾਵ ਵੱਖਰੀ ਹੁੰਦੀ ਹੈ ਦੁਨੀਆ ਨਾਲੋਂ। ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਇਹਨਾਂ ਰੱਬ ਦੇ ਪਿਆਰਿਆਂ ਦੀ, ਭਗਤਾਂ ਦੀ ਚਾਲ ਹੈ ਨਿਰਾਲੀ, ਵੱਖਰੀ ਹੁੰਦੀ ਹੈ। ਔਖੇ ਮਾਰਗ 'ਤੇ ਚੱਲਦੇ ਨੇ। ਔਖਾ ਮਾਰਗ ਕਿਹਨਾਂ ਨੂੰ ਲੱਗਦਾ? ਦੁਨੀਆ ਨੂੰ। ਜਿਹੜਾ ਰੱਬ ਦੇ ਰਸਤੇ 'ਤੇ ਤੁਰ ਗਿਆ ਉਹਨਾਂ ਲਈ ਤਾਂ ਸੌਖਾ ਮਾਰਗ ਹੈ ਨਾ। ਰੱਬ ਦੇ ਪਿਆਰਿਆਂ ਲਈ ਰੱਬ ਦੇ ਰਸਤੇ 'ਤੇ ਚੱਲਣਾ ਔਖਾ ਨਹੀਂ। ਜਿਹੜੇ ਕਦੇ ਰੱਬ ਦੇ ਰਸਤੇ 'ਤੇ ਤੁਰੇ ਨਹੀਂ ਉਹਨਾਂ ਨੂੰ ਔਖਾ ਲੱਗਦਾ। ਇਸ ਕਰਕੇ ਸੋ ਗੁਰੂ ਪਿਆਰਿਓ, ਦੁਨੀਆ ਕਹਿ ਰਹੀ ਹੈ ਕਿ ਇਹ ਰੱਬ ਦੇ ਪਿਆਰੇ ਔਖੇ ਮਾਰਗ 'ਤੇ ਚੱਲਦੇ ਨੇ, ਪਰ ਇਹਨਾਂ ਭਗਤਾਂ ਦਾ ਜਿਹੜਾ ਰਸਤਾ ਹੈ ਉਹ ਬੜਾ ਸੌਖਾ ਹੈ। ਰੱਬ ਲਈ ਕੁਰਬਾਨੀਆਂ ਵੀ ਦੇਣੀਆਂ ਪੈਣ, ਇਹ ਦੇ ਦਿੰਦੇ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਬਿਖਮ ਮਾਰਗ ਚੱਲਣਾ, ਇਹ ਔਖੇ ਰਸਤੇ 'ਤੇ ਚੱਲਦੇ ਨੇ। ਇਹ ਔਖਾ ਰਸਤਾ ਲੋਕਾਂ ਲਈ ਹੈ, ਰੱਬ ਦੇ ਪਿਆਰਿਆਂ ਦੇ ਲਈ ਨਹੀਂ। ਫਿਰ ਇਹਨਾਂ ਭਗਤਾਂ ਦੇ ਜੀਵਨ ਦੇ ਵਿੱਚ ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਇਹ ਲਬ ਲੋਭ ਨੂੰ ਤਿਆਗ ਦਿੰਦੇ ਨੇ, ਇਹ ਲੋਭੀ ਨਹੀਂ ਹੁੰਦੇ। ਅਹੰਕਾਰ ਇਹਨਾਂ ਦੇ ਜੀਵਨ ਵਿੱਚ ਨਹੀਂ ਹੁੰਦਾ। ਤਜ ਤ੍ਰਿਸ਼ਨਾ, ਆਪਣੀਆਂ ਤ੍ਰਿਸ਼ਨਾਵਾਂ ਨੂੰ, ਆਪਣੀਆਂ ਇੱਛਾਵਾਂ ਨੂੰ ਤਿਆਗ ਦਿੰਦੇ ਨੇ, ਜਿਹੜੀਆਂ ਲੋਭ ਜਾਂ ਲਾਲਚ ਦੇ ਵਸ ਵਿੱਚ ਆ ਕੇ ਮਨ ਦੇ ਅੰਦਰ ਫੁਰਦੀਆਂ ਨੇ ਨਾ। ਇਹ ਜਦੋਂ ਰੱਬ ਦੇ ਪਿਆਰੇ ਭਗਤ ਰੱਬ ਨਾਲ ਜੁੜ ਜਾਂਦੇ ਨੇ, ਇਹ ਸਭ ਕੁਝ ਤਿਆਗ ਦਿੰਦੇ ਨੇ। ਬਹੁਤ ਨਹੀਂ ਬੋਲਣਾ, ਤੇ ਬਹੁਤਾ ਨਹੀਂ ਬੋਲਦੇ, ਆਪਣੀ ਵਡਿਆਈ ਆਪ ਨਹੀਂ ਕਰਦੇ, ਮੀਆਂ ਮਿੱਠੂ ਨਹੀਂ ਬਣਦੇ। ਜਿਵੇਂ ਅਸੀਂ ਜਿੱਥੇ ਜਾਈਏ ਆਪਣੀ ਸ਼ੋਭਾ, ਆਪਣੀ ਵਡਿਆਈ ਆਪ ਕਰਨ ਲੱਗ ਜਾਂਦੇ ਹਾਂ, ਇਹ ਨਹੀਂ ਕਰਦੇ ਭਾਈ। ਇਹਨਾਂ ਦਾ ਜਿਹੜਾ ਰਸਤਾ ਹੈ ਖੰਨਿਓ ਤਿੱਖੀ, ਖੰਡੇ ਤੋਂ ਤਿੱਖੀ ਹੈ ਇਹਨਾਂ ਦਾ ਜਿਹੜਾ ਮਾਰਗ ਹੈ। ਵਾਲੋਂ ਨਿੱਕੀ, ਵਾਲ ਤੋਂ ਵੀ ਬਰੀਕ ਹੈ। ਏਤ ਮਾਰਗ ਜਾਣਾ, ਇਹ ਉਹ ਰਸਤੇ 'ਤੇ ਤੁਰਦੇ ਨੇ ਜਿਵੇਂ ਖੰਡਾ ਹੋਵੇ ਨਾ ਦੋ ਧਾਰਾ ਤਿੱਖਾ ਹੁੰਦਾ, ਖੰਡੇ ਦੇ ਤੁਰਨ ਦੇ ਬਰਾਬਰ ਹੈ। ਵਾਲੋਂ ਨਿੱਕੀ, ਵਾਲ ਤੋਂ ਨਿੱਕੀ ਹੈ ਜਿਹੜਾ ਇਹਨਾਂ ਦਾ ਮਾਰਗ ਹੈ। ਸੋ ਗੁਰੂ ਪਿਆਰਿਓ, ਇਹ ਲੋਕਾਂ ਨੂੰ ਔਖਾ ਲੱਗਦਾ ਪਰ ਰੱਬ ਦੇ ਪਿਆਰਿਆਂ ਨੂੰ ਨਹੀਂ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਹਰ ਵਾਸਨਾ ਸਮਾਣੀ। ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਨੇ ਆਪਣੇ ਆਪ ਨੂੰ ਤਜਿਆ ਹੈ, ਹੰਕਾਰ ਨੂੰ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਛੱਡ ਦਿੱਤਾ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਹਰ ਵਾਸਨਾ ਸਮਾਣੀ, ਉਹ ਰੱਬ ਦੇ ਨਾਲ ਜੁੜ ਕੇ ਉਹਨਾਂ ਦੇ ਅੰਦਰ ਜਿਹੜੀ ਵਾਸਨਾ ਹੈ ਉਹ ਨਿਕਲ ਜਾਂਦੀ ਹੈ। ਸਿਰਫ ਤੇ ਸਿਰਫ ਉਹਨਾਂ ਦੇ ਅੰਦਰ ਪਰਮਾਤਮਾ ਦੇ ਗੁਣਾਂ ਦੀ ਵਾਸਨਾ ਆਉਂਦੀ ਹੈ, ਰੱਬ ਦੇ ਨਾਮ ਦੀ ਮਹਿਕ ਆਉਂਦੀ ਹੈ। ਤੇ ਸਤਿਗੁਰ ਕਹਿੰਦੇ ਕਹਿ ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਰੱਬ ਦੇ ਪਿਆਰਿਆਂ ਦੀ ਜਿਹੜੀ ਚਾਲ ਹੈ ਨਾ, ਇਹ ਬੜੀ ਨਿਰਾਲੀ ਹੈ। ਇਹਨਾਂ ਦੀ ਜੀਵਨ ਜੁਗਤੀ ਹੈ, ਰਹਿਣ ਸਹਿਣ ਹੈ, ਦੁਨੀਆ ਤੋਂ ਵੱਖਰਾ ਹੈ। ਜਿਹ ਮਾਰਗ ਪੰਡਤ ਗਏ ਪਾਛੈ ਭਰੀ ਬਹੀਰ, ਇੱਕ ਔਕਟ ਘਾਟੀ RAM ਕੀ ਤਹਿ ਚੜ ਰਹੇ ਹੋ ਕਬੀਰ। ਇਹ ਭੀੜਾਂ ਦੇ ਪਿੱਛੇ ਨਹੀਂ ਤੁਰਦੇ, ਇਹ ਆਪਣੇ ਰਸਤੇ ਆਪ ਇਖਤਿਆਰ ਕਰਦੇ ਨੇ, ਆਪ ਬਣਾਉਂਦੇ ਨੇ। ਤੇ ਗੁਰੂ ਪਿਆਰਿਓ, ਇਹਨਾਂ ਨੇ ਸਾਡੇ ਜੀਵਨ ਨੂੰ ਰੌਸ਼ਨ ਕੀਤਾ ਹੈ ਤੇ ਫਿਰ ਵੀ ਇਹਨਾਂ ਨੇ ਮਾਣ ਨਹੀਂ ਕੀਤਾ ਸਤਿਗੁਰਾਂ ਨੇ, ਫਿਰ ਵੀ ਆਪਣੇ ਆਪ ਨੂੰ ਭਗਤ ਅਖਵਾਇਆ ਕਿ ਅਸੀਂ ਰੱਬ ਦੇ ਭਗਤ ਹਾਂ, ਸੇਵਕ ਹਾਂ। ਨਹੀਂ ਤਾਂ ਸਾਡੇ ਵਰਗਾ ਇੱਥੇ ਜੇ ਕੋਈ ਮਾੜਾ ਜਿਹਾ ਵੱਡਾ ਅਹੁਦਾ ਲੈ ਕੇ ਬਹਿ ਜਾਂਦਾ ਨਾ, ਆਪਣੇ ਆਪ ਨੂੰ ਰੱਬ ਘੋਸ਼ਿਤ ਕਰ ਦਿੰਦਾ ਕਿ ਭਾਈ ਮੇਰੇ ਤੋਂ ਵੱਡਾ ਕੋਈ ਹੈ ਹੀ ਨਹੀਂ। ਪਰ ਇਹਨਾਂ ਦੇ ਜੀਵਨ ਦੇ ਵਿੱਚ ਸਤਿਗੁਰਾਂ ਦੇ ਬਿਲਕੁਲ ਵੀ ਹੰਕਾਰ ਨਹੀਂ। ਇਸੇ ਕਰਕੇ ਆਖਿਆ ਭਾਈ ਜੇ ਬਾਬਾ ਕਬੀਰ ਵਰਗੇ, ਬਾਬਾ ਰਵਿਦਾਸ ਵਰਗੇ, ਬਾਬਾ ਨਾਨਕ ਵਰਗੇ, ਪੰਚਮ ਪਿਤਾ ਗੁਰੂ ਅਰਜਨ ਸਾਹਿਬ ਮਹਾਰਾਜ ਵਰਗੇ ਰੱਬ ਦੇ ਭਗਤ ਨੇ। ਦਸ਼ਮੇਸ਼ ਪਿਤਾ ਕਹਿੰਦੇ ਮੈਂ ਹੂੰ ਪਰਮ ਪੁਰਖ ਕੋ ਦਾਸਾ, ਮੈਂ ਤਾਂ ਦਾਸ ਹਾਂ, ਮੈਂ ਤਾਂ ਸੇਵਕ ਹਾਂ, ਦੇਖਣ ਆਇਓ ਜਗਤ ਤਮਾਸ਼ਾ, ਮੈਂ ਵੀ ਇਹ ਤਮਾਸ਼ਾ ਵੇਖਣ ਆਇਆ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਅਕਾਲ ਪੁਰਖ ਦਾ ਸੇਵਕ ਹਾਂ, ਭਗਤ ਹਾਂ ਮੈਂ ਉਹਦਾ, ਦੇਖਣ ਆਇਓ ਜਗਤ ਤਮਾਸ਼ਾ, ਮੈਂ ਤਾਂ ਸੰਸਾਰ ਦੇ ਉੱਤੇ ਇਹ ਤਮਾਸ਼ਾ ਵੇਖਣ ਆਇਆ। ਦੇਖੋ ਸਾਡੇ ਸਤਿਗੁਰਾਂ ਦੇ ਵਿੱਚ ਨਿਮਰਤਾ, ਰੱਬ ਦਾ ਰੂਪ ਹੋ ਕੇ, ਅਕਾਲ ਪੁਰਖ ਦਾ ਰੂਪ ਹੋ ਕੇ ਆਪਣੇ ਆਪ ਨੂੰ ਨਿਮਰਤਾ ਦੇ ਵਿੱਚ ਰਹਿ ਕੇ ਕਹਿ ਰਹੇ ਨੇ ਨਾਨਕ ਨੀਚ, ਨਾਨਕ ਤਾਂ ਨੀਵਾਂ ਹੈ ਭਾਈ, ਕਹਿ ਵਿਚਾਰ, ਪਰ ਜਿਹੜੇ ਇਹਨਾਂ ਦੇ ਵਿਚਾਰ ਨੇ ਬੜੇ ਉੱਤਮ ਨੇ, ਬੜੇ ਉੱਚੇ ਨੇ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਵੀ ਇਹੀ ਸਮਝਾਉਣਾ ਚਾਹੁੰਦੇ ਨੇ ਭਾਈ ਜੇ ਰੱਬ ਦੇ ਪਿਆਰੇ ਬਣਨਾ ਨਾ ਤਾਂ ਤੁਹਾਨੂੰ ਇੱਕ ਰੱਬ ਦੇ ਰਸਤੇ 'ਤੇ ਤੁਰਨਾ ਪਏਗਾ। ਜਿਹੜਾ ਦੁਨੀਆ ਨੂੰ ਔਖਾ ਲੱਗਦਾ ਤੁਹਾਨੂੰ ਬੜਾ ਸੌਖਾ ਲੱਗੇਗਾ। ਜਿਹੜਾ ਜਿਹੜੇ ਰਸਤੇ 'ਤੇ ਚੱਲਣਾ ਸ਼ੁਰੂ ਕਰ ਦਿੰਦਾ ਨਾ, ਉਹ ਫਿਰ ਉਹਦੇ ਲਈ ਔਖਾ ਨਹੀਂ ਹੁੰਦਾ। ਔਖਾ ਉਦੋਂ ਲੱਗਦਾ ਜਦੋਂ ਉਹ ਤੁਰਦਾ ਨਹੀਂ ਉਸ ਰਸਤੇ 'ਤੇ। ਆਪਾਂ ਛੋਟੇ ਹੁੰਦੇ ਸਾਈਕਲ ਨਹੀਂ ਚਲਾਉਣਾ ਜਾਣਦੇ ਸੀ, ਕਿੰਨਾ ਔਖਾ ਲੱਗਦਾ ਸੀ ਵੀ ਭਾਈ ਸਾਈਕਲ ਚਲਾਉਣਾ ਕਿੰਨਾ ਔਖਾ, ਮੋਟਰਸਾਈਕਲ ਜਾਂ ਗੱਡੀ ਚਲਾਉਣੀ ਕਿੰਨੀ ਔਖੀ ਹੈ। ਪਰ ਜਦੋਂ ਬੰਦਾ ਚਲਾਉਣ ਲੱਗ ਗਿਆ ਉਹਨੂੰ ਉਹ ਔਖਾ ਨਹੀਂ ਲੱਗਦਾ, ਉਹਦੇ ਲਈ ਸੌਖਾ ਹੈ। ਇਸੇ ਤਰ੍ਹਾਂ ਰੱਬ ਦਾ ਮਾਰਗ ਹੈ। ਵੇਖਣ ਨੂੰ ਬੜਾ ਲੱਗਦਾ ਵੀ ਭਾਈ ਰੋਜ਼ ਰੱਬ ਦਾ ਨਾਮ ਜਪਣਾ ਪਿਆ ਕਰੇਗਾ, ਚੰਗੇ ਗੁਣ ਜੀਵਨ ਵਿੱਚ ਧਾਰਨ ਕਰਨੇ ਪੈਣਗੇ, ਸਾਰਿਆਂ ਨੂੰ ਹੱਸ ਕੇ ਬੁਲਾਇਆ ਕਰਨਾ। ਇਹ ਤਾਂ ਔਖਾ ਮਾਰਗ ਹੈ। ਇਹ ਉਹਨਾਂ ਨੂੰ ਲੱਗਦਾ ਜਿਹੜੇ ਇਸ ਰਸਤੇ 'ਤੇ ਤੁਰਦੇ ਨਹੀਂ। ਜਿਹੜੇ ਤੁਰਦੇ ਨੇ ਉਹ ਕਹਿੰਦੇ ਇਹ ਤੋਂ ਸੌਖਾ ਕੋਈ ਰਸਤਾ ਹੀ ਨਹੀਂ, ਕੋਈ ਕਰਮ ਕਾਂਡ ਨਹੀਂ, ਕੋਈ ਇਹਦੇ ਵਿੱਚ ਮੂਰਤੀ ਪੂਜਾ ਨਹੀਂ, ਕੋਈ ਐਸਾ ਵਹਿਮ ਭਰਮ ਪਖੰਡ ਨਹੀਂ ਕਰਨਾ, ਕੋਈ ਚੌਂਕਾਂ ਦੇ ਵਿੱਚ ਨਾਰੀਅਲ ਨਹੀਂ ਰੱਖਣੇ ਜਾ ਕੇ, ਬਸ ਸਿਰਫ ਤੇ ਸਿਰਫ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਦੇ ਵਿੱਚ, ਭਾਣੇ ਦੇ ਵਿੱਚ ਚੱਲਣਾ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਤਾਂਹੀਓ ਸਾਨੂੰ ਕਹਿ ਰਹੇ ਨੇ, ਭਾਈ ਇਹ ਭਗਤਾਂ ਦੀ ਜਿਹੜੀ ਚਾਲ ਹੈ ਇਹ ਨਿਰਾਲੀ ਹੁੰਦੀ ਹੈ, ਸੰਸਾਰ ਨਾਲੋਂ ਵੱਖਰੀ ਹੁੰਦੀ ਹੈ, ਕਿਉਂਕਿ ਇਹਨਾਂ ਨੇ ਰੱਬ ਦੇ ਰਸਤੇ 'ਤੇ ਚੱਲ ਕੇ, ਰੱਬ ਦੇ ਭਾਣੇ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕਰਨਾ ਹੁੰਦਾ ਹੈ। ਸੋ ਗੁਰੂ ਪਿਆਰਿਓ, Annad Sahib ji ਦੀ ਇਹ 14ਵੀਂ ਪੌੜੀ ਸੀ ਜਿਸ ਦੇ ਅਰਥ ਆਪ ਜੀ ਦੇ ਨਾਲ ਸਾਂਝੇ ਕੀਤੇ ਗਏ ਹਨ। ਸੋ ਗੁਰੂ ਪਿਤਾ ਜੀ ਮਿਹਰ ਕਰਨ, ਬਖਸ਼ਿਸ਼ ਕਰਨ। ਕੱਲ੍ਹ ਨੂੰ ਆਪਾਂ 15ਵੀਂ ਪੌੜੀ ਦੇ ਅਰਥ ਕਰਾਂਗੇ। ਸਤਿਗੁਰ ਸੱਚੇ ਪਾਤਸ਼ਾਹ ਜਿਸ ਵਿੱਚ ਫਰਮਾਉਂਦੇ ਨੇ, ਜਿਉਂ ਤੂੰ ਚਲਾਹੇ ਤਿਵੇਂ ਚੱਲਾਂ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਹੇ ਪ੍ਰਮਾਤਮਾ ਜੀ, ਜਿਵੇਂ ਤੁਸੀਂ ਚਲਾਉਂਦੇ ਹੋ ਨਾ, ਉਵੇਂ ਅਸੀਂ ਚੱਲਦੇ ਹਾਂ, ਤੇ ਤੇਰੇ ਗੁਣ ਕਿਵੇਂ ਵਖਿਆਨ ਕਰ ਸਕੀਏ। ਤੁਹਾਡੀ ਮਿਹਰ ਹੈ, ਜੇ ਸਵਾਸ ਨੇ ਤੁਹਾਡੇ ਦਿੱਤੇ ਨੇ ਤਾਂ ਹੀ ਚੱਲ ਰਹੇ ਹਾਂ, ਜੇ ਸਵਾਸ ਦਿੱਤੇ ਨੇ। ਜੇ ਤੁਹਾਡੇ ਸਵਾਸ ਨਾ ਨਾ ਹੋਣ, ਤੁਰਿਆ ਨਹੀਂ ਜਾਏਗਾ, ਉੱਠਿਆ ਨਹੀਂ ਜਾਏਗਾ, ਬੈਠਿਆ ਨਹੀਂ ਜਾਏਗਾ, ਹੱਸਿਆ ਖੇਡਿਆ ਨਹੀਂ ਜਾਏਗਾ। ਜੇ ਸਭ ਕੁਝ ਕਰਮ ਕਿਰਿਆ ਕਰਦੇ ਹਾਂ, ਇਹ ਤੁਹਾਡੇ ਦਿੱਤੇ ਹੋਏ ਸਵਾਸਾਂ ਕਰਕੇ। ਇਸੇ ਕਰਕੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਮੁੱਖ ਰੱਖ ਕੇ ਇਹ Annad Sahib ji ਦੀ ਬਾਣੀ ਉਚਾਰਨ ਕਰਦੇ ਨੇ ਕਿ ਭਾਈ ਜੇ ਜੀਵਨ ਵਿੱਚ ਆਨੰਦ ਪੈਦਾ ਕਰਨਾ ਹੈ ਤਾਂ ਤੈਨੂੰ ਰੱਬ ਦੇ ਨਾਲ ਜੁੜਨਾ ਪਏਗਾ, ਗੁਰੂ ਦਾ ਹੁਕਮ ਮੰਨਣਾ ਪਏਗਾ। ਸੋ ਸਤਿਗੁਰ ਕਿਰਪਾ ਕਰਨ। ਬਾਕੀ ਆਪਾਂ ਕੱਲ੍ਹ ਨੂੰ ਵਿਚਾਰਾ ਕਰਾਂਗੇ।